ਜਿਨ੍ਹਾਂ ਨੇ ਅੱਜ ਸੰਤ ਹਰਚੰਦ ਸਿੰਘ ਲੋਂਗੋਵਾਲ ਜੀ ਦੀ ਵਰਤੀ ਦੇ ਸੁਭਾਗਮਤ ਅਸਲੀ ਤੇ ਨਕਲੀ ਅਕਾਲੀਆਂ ਦਾ ਨਟਾਰਾ ਕਰਕੇ ਲਿਆਤਾ ਜਿਵੇਂ ਚੰਡੀਗੜ੍ਹ ਦੇ ਵਿੱਚ ਲਾਂਟੇ ਮੌਲ ਖੁੱਲਿਆ ਨਾ ਉਹਨੇ ਸਾਰੀਆਂ ਦੁਕਾਨਾਂ ਬੰਦ ਕਰਤੀਆਂ ਸੱਚੀ ਗੱਲ ਅੱਜ ਦੇ ਇਕੱਠ ਨੇ ਅਲਾਂਟੇ ਮਾਲ ਮੰਗੋ ਛੋਟੀਆਂ-ਛੋਟੀਆਂ ਝੂੜਦੀਆਂ ਦੁਕਾਨਾਂ ਸਾਰੀਆਂ ਹੀ ਬੰਦ ਕਰਤੀਆਂ ਵੀਰੋ ਅੱਜ ਦੇ ਇਸ ਲਾਹਮਿਸਾਲ ਕੱਠ ਨੇ 40 ਸਾਲ ਹੋ ਗਏ ਸ਼ਾਇਦ ਮੈਂ ਉਹਨਾਂ ਲੋਕਾਂ ਵਿੱਚ ਹੋਊਂਗਾ ਜਿਨੇ ਇੱਕ ਵੀ ਸੰਤ ਹਰਚੰਦ ਸਿੰਘ ਲੋਂਗਵਾਲ ਦੇ ਵਰਸੀ ਦੇ ਸਗਵਾਗ ਮਤੇ ਗੈਰ ਹਾਜ਼ਰੀ ਨਹੀਂ ਪਾਈ ਇਹ ਵੱਖਰੀ ਗੱਲ ਹੈ ਇੱਕ ਵਾਰੀ ਜੇਲ੍ਹ ਦੇ ਵਿੱਚ ਵੀਰੋ ਦੇ ਵਿਰੁੱਧ ਲੜਿਆ ਜਦੋਂ ਮੈਂ ਉਦੋਂ ਗਾਇਰ ਹਾਜ਼ਰ ਰਿਹਾ ਪਰ ਅੱਜ ਦੇ ਇਕੱਠ ਨੇ ਕਈ ਫੈਸਲੇ ਕੀਤੇ ਨੇ ਇੱਕ ਤਾਂ ਯਕੀਨ ਕਰਿਓ ਜਿੱਥੇ 40 ਸਾਲਾਂ ਬਾਅਦ ਸੰਤ ਹਰਜਾਨ ਸਿੰਘ ਲੋਂਗੋਵਾਲ ਨੂੰ ਜਿਉਂਦਾ ਕੀਤਾ ਉੱਥੇ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਡ ਸਾਹ ਭਾਵੇਂ ਇਸ ਸੰਸਾਰ ਤੋਂ ਗਿਆ ਨੂੰ ਭਾਵੇਂ ਇਸ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੁਣੇ ਪਰ ਅੱਜ 20 ਅਗਸਤ ਨੂੰ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਸਾਹ ਸਰਦੇਵ ਸਿੰਘ ਢੀਉਂ ਸਾਹ ਨੂੰ ਜਿਉਂਦਾ ਕਰਕੇ ਰੱਖਤਾ ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜਿਉਂਦੇ ਜੀ ਆ ਬੈਠੇ ਨੇ ਸਾਹ ਗੁਰਪ੍ਰਤਾਪ ਸਿੰਘ ਬਡਾਲਾ ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾ ਢੀਂਟਾ ਸਾਹਿਬ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾ ਮਨਪ੍ਰੀਤ ਿਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ ਸਾਇ ਚਲੰਦਰ ਪਰ ਢੀਂਟਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਬਡਾਲੇ ਨੂੰ ਜਿੱਥੇ ਉਹ ਸੁਧਾਰ ਲਹਿਰ ਦਾ ਕਨਵੀਨਰ ਢੀਂਟਾ ਸਾਹਿਬ ਨੇ ਬਣਾਇਆ ਉਥੇ ਯਕੀਨ ਕਰਿਓ ਜਾਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ ਫੇਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਉੱਥੋਂ ਵੀ ਤੁੰਮਤਾ ਲਾ ਕੇ ਦੋਸ਼ ਲਾ ਕੇ ਕਰਦਾਰ ਖੁਸ਼ੀ ਕਰਕੇ ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਧਿਆ ਸਿਹਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ ਬੀਬੀ ਜਗੀਰ ਕੌਰ ਵੀ ਹੋਰ ਬਹੁਤ ਸਾਰੇ ਸਾਡੇ ਆਗੂ ਸਭਾ ਰਖੜਾ ਸਾਹਿਬ ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਪ੍ਰਵਿੰਦਰ ਉਹਨੇ ਉੱਥੇ ਸੀਗੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਟੇਂਡ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ ਪਰ ਮੈਂ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਿਆਲੀ ਸਾਹਿਬ ਚੁੰਦਾ ਸਾਹਿਬ ਬੀਬੀ ਸਦਵੰਤ ਕੌਰ ਜੀ ਬਡਾਲਾ ਸਾਹਿਬ ਅਮਿਤਪੁਰੇ ਸਾਹਿਬ ਬਣੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੇ ਬਡੋਂਗਰ ਸਾਹਿਬ ਵਾਂਗੂ ਧਾਮੀ ਸਾਹਿਬ ਵਾਂਗੂ ਇਹ ਵੀ ਭੱਜ ਜਾਂਦੇ ਤਾਂ ਸ਼ਾਇਦ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਖੜੇ ਨਹੀਂ ਬਲਕੇ ਡਿਊਟੀ ਨਿਭਾਈ ਔਰ ਡਿਊਟੀ ਵੀ ਐਸੀ ਨਿਭਾਈ ਕਿ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲੇ ਵੀ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਾਦ ਨਿਰਵਿਰੋਧ ਜਿਸ ਤਰ੍ਹਾਂ ਜਰਨਲ ਡੈਲੀਗੇਟ ਚੁਣੇ ਤੇ ਜਰਨਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਗਿਆਨੇ ਹਰਪ੍ਰੀਤ ਸਿੰਘ ਨੂੰ ਚੁਣਿਆ ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ ਸੋ ਮੈਂ ਤਾਂ ਕਹੇ ਨਾ ਤੇ ਸਾ ਢੀਡ ਸਾਹ ਦਾ ਲਾਇਆ ਬੂਟਾ ਅੱਜ ਲੌਂਗੋਵਾਲ ਦੇ ਅਨਾਜ ਮੰਡੀ ਦੇ ਵਿੱਚ ਫਲ ਕੇ ਫਰੂਟ ਦੇਣ ਲੱਗਿਆ ਇਹ ਸਾਡੇ ਲਈ ਤਾਂ ਮੈਂ ਕਿਹਾ ਵੀ ਢੀਂਡਾ ਸਾਹਿਬ ਜੂਨੇ ਕਰਤੇ ਸੋ ਮੈਂ ਅੱਜ ਤੁਹਾਡਾ ਇਕੱਠ ਦੇਖ ਕੇ ਤੁਹਾਡਾ ਉਤਸ਼ਾਹ ਦੇਖ ਕੇ ਤੁਹਾਡੇ ਜ਼ਿਲ੍ਹੇ ਦੇ ਇੱਕ ਵਰਗியே ਕਵੀ ਦੀਆਂ ਦੋ ਲਾਈਨਾਂ ਮੈਨੂੰ ਯਾਦ ਆ ਗਈਆਂ ਉਹਨੇ ਲਿਖਿਆ ਸੀ ਜਿਨ੍ਹਾਂ ਕੰਧ ਫਿਰ ਹੰਦ ਦੀ ਤੋੜਨੀ ਹੈ ਅਜੇ ਤੱਕ ਨੇ ਸਾਡੇ ਹਥਿਆਰ ਵਾਕੀ ਗੁੱਟਾ ਲਾਇਆ ਨਾ ਜਿਨ੍ਹਾਂ ਬਦਾਵਿਆਂ ਤੇ ਅਜੇ ਲੱਖਾਂ ਪੰਜਾਬੀ ਨੇ ਹੈ ਬਾਕੀ ਅੱਜ ਉਹ ਲੈਣਾ ਕੱਚੀ ਗੜੀ ਚਮਕੌਰ ਅੱਗੇ ਕਿਲਾ ਦਿੱਲੀ ਦਾ ਅਸੀਂ ਝਕਾ ਦੇਾਂਗੇ ਝੋਰਾ ਕਰੀ ਨਾ ਕਿਲਾ ਆਨੰਦਪੁਰ ਦਾ ਕੁਲੀ ਕੁਲੀ ਨੂੰ ਕਿਲਾ ਬਣਾ ਦੇਾਂਗੇ ਅੱਜ ਅੱਜ ਪੰਜਾਬ ਰੋ ਰਿਹਾ ਪੰਜਾਬ ਬਰਬਾਦ ਹੋਇਆ ਵਾ ਪੰਜਾਬ ਦਾ ਵਾਰਥ ਨਹੀਂ ਸੀ ਕੋਈ ਪੰਜਾਬ ਦਾ ਵਾਰਸਾ ਹੌਣ ਕਰਕੇ ਪੰਜਾਬ ਦੇ ਡੈਮ ਤੇ ਸਾਡਾ ਪਰਮਾਨੈਂਟ ਹੱਕ ਸੀ ਜਦੋਂ BBMB ਬਣਿਆ ਸਥਾਈ ਮੈਂਬਰ ਮਰਜ਼ੀ ਨਾਲ ਅਸੀਂ ਪਾਣੀ ਛੱਡਦੇ ਸੀ ਮਰਜ਼ੀ ਨਾਲ ਵਰਤਦੇ ਸੀ ਸਾਡਾ ਮੈਂਬਰੇ ਖੋਲਿਆ ਮਨਮਰਜ਼ੀ ਲਾ ਕੇ ਕਰਨ ਹੋਰ ਤਾਂ ਹੋਰ ਡੈਮ ਤੇ ਕਿੱਤੀ ਸੀਐਸਏ ਸਿਰਫ ਲੱਗੇ ਨੇ ਬਿਠਾਉਣ ਕੋਈ ਬੋਲੇ ਨਹੀਂ ਰਿਹਾ ਤਨਖਾਹਾਂ ਆਪਾਂ ਦੇਣੀਆਂ ਨੌਕਰੀਆਂ ਉਹ ਕਰਨਗੇ ਕੈਡਾ ਵੱਡਾ ਧੱਕਾ ਪੰਜਾਬ ਨਾ ਹੋਰ ਤਾਂ ਹੋਰ 7000 ਕਰੋੜ ਰੁਪਈਆ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਕੇਂਦਰ ਵਾਲੇ ਦੱਬੀ ਬੈਠੇ ਨੇ ਕੋਈ ਪੁੱਛਣ ਵਾਲਾ ਨਹੀਂ ਕੋਈ ਲਿਆਉਣ ਵਾਲਾ ਨਹੀਂ ਕੋਈ ਜਾ ਕੇ ਗੱਲ ਕਰਨ ਵਾਲਾ ਨਹੀਂ ਸੜਕਾਂ ਸਾਡੀਆਂ ਟੁੱਟੀਆਂ ਪਈਆਂ ਹੋਰ ਤਾਂ ਹੋਰ 800 ਕਰੋੜ ਰੁਪਈਆ ਪੀਐਮ ਜੀਐਸ ਪਾਈ ਦਾ ਦਿੱਲੀ ਤੋਂ ਆਇਆ ਵਾ ਪੰਜਾਬ ਦੇ ਵਰਤ ਨਾ ਸਕੇ ਸਰਕਾਰ ਵਾਲੇ ਉਹ ਬਾਅਦ ਸੱਚ ਲਿਆ ਗਿਆ ਆ ਮੈਨੂੰ ਹੁਣੇ ਮੈਂ ਆ ਰਿਹਾ ਸੀ ਚੰਡੀਗੜ੍ਹ ਦੇ ਇੱਕ ਮੁਲਾਜ਼ਮਾ ਆਦੂ ਨੇ ਕਿਹਾ ਕਿ ਅੱਜ ਜ਼ਿਕਰ ਕਰਿਓ ਤੇ ਨਵਾਂ ਆਰਡਰ ਚੰਡੀਗੜ੍ਹ ਦਾ ਸੀਨੀਅਰ ਸੈਕਟਰੀ ਲਾਇਆ ਉਹਨੇ ਹਦਾਇਤਾਂ ਕੀਤੀਆਂ ਕਿ ਅੱਗੇ ਲਈ ਮੁਲਾਜ਼ਮਾਂ ਦੇ ਕੈਦ ਦੇ ਕਾਨੂੰਨ ਬਣਾਉਣ ਲੱਗਿਆ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਤੇ ਆਏ ਮੁਲਾਜ਼ਮਾਂ ਬੰਦ ਕਰ ਦੋ ਕੱਡਾ ਵੱਡਾ ਧੱਕਾ ਹੋ ਰਿਹਾ ਪੰਜਾਬ ਨਾਲ 50 ਕਿਲੋਮੀਟਰ ਤੇ ਪੀਐਸਫ ਬਿਠਾਤੀ ਕੱਡਾ ਵੱਡਾ ਧੱਕਾ ਪੰਜਾਬ ਨਾਲ ਸੋ ਪੰਜਾਬ ਦਾ ਦਰਦ ਪੰਜਾਬ ਦੀ ਪੀੜਾ ਪੰਜਾਬ ਦੀ ਚੀਜ਼ ਕੋਈ ਦਿੱਲੀ ਤੱਕ ਬਚਾਉਣ ਵਾਲਾ ਨਹੀਂ ਹੈ ਸੋ ਇਸ ਕਰਕੇ ਮੈਂ ਕਿਹਾ ਕਿ ਅਸੀਂ ਅੱਜ ਇਸ ਧਰਤੀ ਤੇ ਜੋ ਫੈਸਲਾ ਹੋਣ ਜਾ ਰਿਹਾ ਹੈ ਕਈ ਪੁੱਛਦੇ ਨੇ ਕਿ ਫਰਕ ਕੀ ਆ ਪਹਿਲੇ ਤੇ ਹੁਣ ਦਾ ਮੈਂ ਕਿਹਾ ਪਹਿਲਾ ਫਰਕ ਤਾਂ ਇਹ ਹੈ ਕਿ ਸਾਡੇ ਪ੍ਰਧਾਨ ਜਾਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰਧਾਨ ਬਣਦੇ ਐ ਐਲਾਨ ਕਰਤਾ ਕਿ ਮੈਂ ਜ਼ਿੰਦਗੀ ਦੇ ਵਿੱਚ ਨਾ ਕੋਈ ਚੋਣ ਲੜਾਂਗਾ ਨਾ ਮੈਂ ਕੋਈ ਸਰਕਾਰੀ ਅਹੁਦਾ ਲਵਾਂਗਾ ਇਹ ਤੋਂ ਵੱਡਾ ਫਰਕ ਹੀ ਹੋ ਸਕਦਾ ਜੀ ਫਿਰ ਸਾਡੇ ਪ੍ਰਧਾਨ ਸਾਹਿਬ ਨੇ ਇਹ ਫੈਸਲਾ ਕਰਤਾ ਕਿ ਸਾਡੀਆਂ ਸੰਸਥਾਵਾਂ ਸਾਡੇ ਜਥੇਦਾਰ ਸਹਿਬਾਨ ਉਹਨਾਂ ਦਾ ਨਿਰਾਦਰ ਹੋ ਰਿਹਾ ਸਾਡੀਆਂ ਸੰਸਥਾਵਾਂ ਨੂੰ ਇੱਕ ਧੜੇ ਨੇ ਇੱਕ ਪਰਿਵਾਰ ਨੇ ਇੱਕ ਵਿਅਕਤੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਅਸੀਂ ਉਹਨਾਂ ਨੂੰ ਆਜ਼ਾਦ ਕਰਨਾ ਸਤੰਤਰ ਕਰਨਾ ਇਹੇ ਕਰਕੇ ਫੈਸਲਾ ਕੀਤਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਧੀ ਸਾਡੀ ਭੈਣ ਬੀਬੀ ਸਤਵੰਤ ਕੌਰ ਨੂੰ ਆਜ਼ਾਦਾਨਾ ਤੌਰ ਤੇ ਧਾਰਮਿਕ ਮਾਮਲਿਆਂ ਵਿੱਚ ਪੰਥ ਕਾਉਂਸਲ ਦਾ ਚੇਅਰਮੈਨ ਅਨਾਉਂਸ ਕਰਕੇ ਇਹ ਅਸੀਂ ਇੱਕ ਨਵਾਂ ਕਦਮ ਚੁੱਕੇ ਅੱਜ ਪੰਥ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਾਬਤ ਕਰ ਰਹੇ ਆ ਕਿ ਅਸੀਂ ਕਿਸੇ ਤਰ੍ਹਾਂ ਦੀ ਦਾਖਲ ਅੰਦਾਜ਼ੀ ਰਾਜਸੀ ਆਪਣੀਆਂ ਧਾਰਮਿਕ ਸੰਸਥਾਵਾਂ ਵਿੱਚ ਨਹੀਂ ਹੋਣ ਦੇਣੀ ਔਰ ਉਹਨਾਂ ਨੂੰ ਸੁਤੰਤਰ ਰੱਖਣਾ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸਤਾ ਨੂੰ ਬਹਾਰ ਰੱਖਣਾ ਇਹ ਸਾਡਾ ਨਿਸ਼ਾਨਾ ਹੋਏਗਾ ਸੋ ਅੱਜ ਅਸੀਂ ਜਦੋਂ ਇੱਥੇ ਆਏ ਆ ਉੱਥੇ ਮੈਂ ਮਹਿਸੂਸ ਕਰਦਾ ਕਿ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਹਿੰਦੇ ਤੁਹਾਡਾ ਪ੍ਰੋਗਰਾਮ ਕੀ ਹੋਏਗਾ ਮੈਂ ਕਿਹਾ ਪ੍ਰੋਗਰਾਮ ਸਾਡਾ ਹੋਏਗਾ ਪੰਜਾਬ ਨੂੰ ਜਗਾਉਣ ਦਾ ਪੰਜਾਬ ਨੂੰ ਬਚਾਉਣ ਦਾ ਮੈਂ ਨਾਰਾ ਲਾਉਂਗਾ ਕਿ ਜਾਗੇਗਾ ਪੰਜਾਬ ਤੁਸੀਂ ਕਹਿਣਾ ਬਚੇਗਾ ਪੰਜਾਬ ਜਾਗੇਗਾ ਪੰਜਾਬ ਜਾਗੇਗਾ ਪੰਜਾਬ ਮੈਂ ਕਹਾਂਗਾ ਪੰਜਾਬ ਨੂੰ ਜਗਾਵਾਂਗੇ ਤੁਸੀਂ ਹੱਥ ਖੜੇ ਕਰਨਾ ਪੰਜਾਬ ਨੂੰ ਬਚਾਵਾਂਗੇ ਪੰਜਾਬ ਨੂੰ ਜਗਾਵਾਂਗੇ ਜਗਾਵਾਂਗੇ ਪੰਜਾਬ ਨੂੰ ਜਗਾਵਾ ਉਹਨੇ ਲਿਖਿਆ ਸੀ ਜਿਨ੍ਹਾਂ ਕੰਧ ਫਿਰ ਹੰਦ ਦੀ ਤੋੜਨੀ ਹੈ ਅਜੇ ਤੱਕ ਨਹੀਂ ਸਾਡੇ ਹਥਿਆਰ ਵਾਕੀ ਗੋਠਾ ਲਾਇਆ ਨਾ ਜਿਨ੍ਹਾਂ ਬਿਦਾਵਿਆਂ ਤੇ ਅਜੇ ਲੱਖਾਂ ਪੰਜਾਬੀ ਨੇ ਹੈ ਬਾਕੀ ਅੱਜ ਉਹ ਲੈਣਾ ਕੱਚੀ ਗੜੀ ਚਮਕੌਰ ਅੱਗੇ ਕਿਲਾ ਦਿੱਲੀ ਦਾ ਅਸੀਂ ਝਕਾ ਦੇਾਂਗੇ ਝੋਰਾ ਕਰੀ ਨਾ ਕਿਲਾ ਆਨੰਦਪੁਰ ਦਾ ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਾਂਗੇ ਅੱਜ ਅੱਜ ਪੰਜਾਬ ਰੋ ਰਿਹਾ ਪੰਜਾਬ ਬਰਬਾਦ ਹੋਇਆ ਵਾ ਪੰਜਾਬ ਦਾ ਵਾਰਸ ਨਹੀਂ ਸੀ ਕੋਈ ਪੰਜਾਬ ਦਾ ਵਾਰਸਾ ਹੋਣ ਕਰਕੇ ਪੰਜਾਬ ਦੇ ਡੈਮ ਤੇ ਸਾਡਾ ਪਰਮਾਨੈਂਟ ਹੱਕ ਸੀ ਜਦੋਂ BBMB ਬਣਿਆ ਸਥਾਈ ਮੈਂਬਰ ਮਰਜ਼ੀ ਨਾਲ ਅਸੀਂ ਪਾਣੀ ਛੱਡਦੇ ਸੀ ਮਰਜ਼ੀ ਨਾਲ ਵਰਤਦੇ ਸੀ ਸਾਡਾ ਮੈਂਬਰੇ ਖੋਲਿਆ ਮਨਮਰਜ਼ੀ ਲਾ ਕੇ ਕਰਨ ਹੋਰ ਤਾਂ ਹੋਰ ਡੈਮ ਤੇ 31 ਤਰੀਕ ਨੂੰ CIA ਸਿਰਫ ਲੱਗੇ ਨੇ ਬਿਠਾਉਣ ਕੋਈ ਬੋਲੇ ਨਹੀਂ ਰਿਹਾ ਤਨਖਾਹਾਂ ਆਪਾਂ ਦੇਣੀਆਂ ਨੌਕਰੀਆਂ ਉਹ ਕਰਨਗੇ ਕਿ ਐਡਾ ਵੱਡਾ ਧੱਕਾ ਪੰਜਾਬ ਦਾ ਹੋਰ ਤਾਂ ਹੋਰ 7000 ਕਰੋੜ ਰੁਪਇਆ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਕੇਂਦਰ ਵਾਲੇ ਦੱਬੀ ਬੈਠੇ ਨੇ ਕੋਈ ਪੁੱਛਣ ਵਾਲਾ ਨਹੀਂ ਕੋਈ ਲਿਆਉਣ ਵਾਲਾ ਨਹੀਂ ਕੋਈ ਜਾ ਕੇ ਗੱਲ ਕਰਨ ਵਾਲਾ ਨਹੀਂ ਸੜਕਾਂ ਸਾਡੀਆਂ ਟੁੱਟੀਆਂ ਪਈਆਂ ਹੋਰ ਤਾਂ ਹੋਰ 800 ਕਰੋੜ ਰੁਪਇਆ ਪੀਐਮ ਜੀਐਸਬੀ ਦਾ ਦਿੱਲੀ ਤੋਂ ਆਇਆ ਵਾ ਪੰਜਾਬ ਦੇ ਵਰਤ ਨਾ ਸਕੇ ਸਰਕਾਰ ਵਾਲੇ ਉਹ ਵਾਪਸ ਚ ਲਿਆ ਗਿਆ ਆ ਮੈਨੂੰ ਹੁਣੇ ਮੈਂ ਆ ਰਿਹਾ ਸੀ ਚੰਡੀਗੜ੍ਹ ਦੇ ਇੱਕ ਮੁਲਾਜ਼ਮਾ ਆਗੂ ਨੇ ਕਿਹਾ ਕਿ ਅੱਜ ਜ਼ਿਕਰ ਕਰਿਓ ਤੇ ਨਵਾਂ ਆਰਡਰ ਚੰਡੀਗੜ੍ਹ ਦਾ ਸੀਨ ਸੈਕਟਰੀ ਲਾਇਆ ਉਹਨੇ ਹਦਾਇਤਾਂ ਕੀਤੀਆਂ ਕਿ ਅੱਗੇ ਲਈ ਮੁਲਾਜ਼ਮਾਂ ਦੇ ਕੈਦੇ ਕਾਨੂੰਨ ਬਣਾਉਣ ਲੱਗਿਆ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਤੇ ਆਏ ਮੁਲਾਜ਼ਮਾਂ ਬੰਦ ਕਰ ਦੋ ਕੱਡਾ ਵੱਡਾ ਧੱਕਾ ਹੋ ਰਿਹਾ ਪੰਜਾਬ ਦਾ 50 ਕਿਲੋਮੀਟਰ ਤੇ ਪੀਐਸਐਫ ਬਿਠਾਤੀ ਕੱਡਾ ਵੱਡਾ ਧੱਕਾ ਪੰਜਾਬ ਦਾ ਸੋ ਪੰਜਾਬ ਦਾ ਦਰਦ ਪੰਜਾਬ ਦੀ ਪੀੜਾ ਪੰਜਾਬ ਦੀ ਚੀਜ਼ ਕੋਈ ਦਿੱਲੀ ਤੱਕ ਬਚਾਉਣ ਵਾਲਾ ਨਹੀਂ ਹੈ ਸੋ ਇਸ ਕਰਕੇ ਮੈਂ ਕਿਹਾ ਕਿ ਅਸੀਂ ਅੱਜ ਇਸ ਧਰਤੀ ਤੇ ਜੋ ਫੈਸਲਾ ਹੋਣ ਜਾ ਰਿਹਾ ਹੈ ਕਈ ਪੁੱਛਦੇ ਨੇ ਕਿ ਫਰਕ ਕੀ ਆ ਪਹਿਲੇ ਤੇ ਹੁਣ ਦਾ ਮੈਂ ਕਿਹਾ ਪਹਿਲਾ ਫਰਕ ਤਾਂ ਇਹ ਹੈ ਕਿ ਸਾਡੇ ਪ੍ਰਧਾਨ ਜਾਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰਧਾਨ ਬਣਦੇ ਐ ਐਲਾਨ ਕਰਤਾ ਕਿ ਮੈਂ ਜ਼ਿੰਦਗੀ ਦੇ ਵਿੱਚ ਨਾ ਕੋਈ ਚੋਣ ਲੜਾਂਗਾ ਨਾ ਮੈਂ ਕੋਈ ਸਰਕਾਰੀ ਅਹੁਦਾ ਲਵਾਂਗਾ ਇਹ ਤੋਂ ਵੱਡਾ ਫਰਕ ਕੀ ਹੋ ਸਕਦਾ ਜੀ ਫਿਰ ਸਾਡੇ ਪ੍ਰਧਾਨ ਸਾਹਿਬ ਨੇ ਇਹ ਫੈਸਲਾ ਕਰਤਾ ਕਿ ਸਾਡੀਆਂ ਸੰਸਥਾਵਾਂ ਸਾਡੇ ਜਥੇਦਾਰ ਸਹਿਬਾਨ ਉਹਨਾਂ ਦਾ ਨਿਰਾਦਰ ਹੋ ਰਿਹਾ ਸਾਡੀਆਂ ਸੰਸਥਾਵਾਂ ਨੂੰ ਇੱਕ ਧੜੇ ਨੇ ਇੱਕ ਪਰਿਵਾਰ ਨੇ ਇੱਕ ਵਿਅਕਤੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਅਸੀਂ ਉਹਨਾਂ ਨੂੰ ਆਜ਼ਾਦ ਕਰਨਾ ਸਤੰਤਰ ਕਰਨਾ ਇਹੇ ਕਰਕੇ ਫੈਸਲਾ ਕੀਤਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਧੀ ਸਾਡੀ ਭੈਣ ਬੀਬੀ ਸਤਵੰਤ ਕੌਰ ਨੂੰ ਆ ਆਜ਼ਾਦਾਨਾ ਤੌਰ ਤੇ ਧਾਰਮਿਕ ਮਾਮਲਿਆਂ ਵਿੱਚ ਪੰਥ ਕਾਉਂਸਲ ਦਾ ਚੇਅਰਮੈਨ ਅਨਾਉਂਸ ਕਰਕੇ ਇਹ ਅਸੀਂ ਇੱਕ ਨਵਾਂ ਕਦਮ ਚੁੱਕ ਕੇ ਅੱਜ ਪੰਥ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਾਬਤ ਕਰ ਰਹੇ ਆ ਕਿ ਅਸੀਂ ਕਿਸੇ ਤਰ੍ਹਾਂ ਦੀ ਦਾਖਲ ਅੰਦਾਜ਼ੀ ਰਾਜਸੀ ਆਪਣੀਆਂ ਧਾਰਮਿਕ ਸੰਸਥਾਵਾਂ ਵਿੱਚ ਨਹੀਂ ਹੋਣ ਦੇਣੀ ਔਰ ਉਹਨਾਂ ਨੂੰ ਸੁਤੰਤਰ ਰੱਖਣਾ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸਤਾ ਨੂੰ ਬਹਾਰ ਰੱਖਣਾ ਇਹ ਸਾਡਾ ਨਿਸ਼ਾਨਾ ਹੋਏਗਾ ਸੋ ਅੱਜ ਜਦੋਂ ਇੱਥੇ ਆਏ ਆ ਉੱਥੇ ਮੈਂ ਮਹਿਸੂਸ ਕਰਦਾ ਕਿ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਹਿੰਦੇ ਤੁਹਾਡਾ ਪ੍ਰੋਗਰਾਮ ਕੀ ਹੋਏਗਾ ਮੈਂ ਕਿਹਾ ਪ੍ਰੋਗਰਾਮ ਸਾਡਾ ਹੋਏਗਾ ਪੰਜਾਬ ਨੂੰ ਜਗਾਉਣ ਦਾ ਪੰਜਾਬ ਨੂੰ ਬਚਾਉਣ ਦਾ ਮੈਂ ਨਾਰਾ ਲਾਉਂਗਾ ਕਿ ਜਾਗੇਗਾ ਪੰਜਾਬ ਤੁਸੀਂ ਕਹਣਾ ਬਚੇਗਾ ਪੰਜਾਬ ਜਾਗੇਗਾ ਪੰਜਾਬ ਜਗਾਏਗਾ ਪੰਜਾਬ ਮੈਂ ਕਹਾਂਗਾ ਪੰਜਾਬ ਨੂੰ ਜਗਾਵਾਂਗੇ ਤੁਸੀਂ ਹੱਥ ਖੜੇ ਕਰਨਾ ਪੰਜਾਬ ਨੂੰ ਬਚਾਵਾਂਗੇ ਪੰਜਾਬ ਨੂੰ ਜਗਾਵਾਂਗੇ ਜਗਾਵਾਂਗੇ ਪੰਜਾਬ ਨੂੰ ਜਗਾਵਾਂਗੇ